ਤੁਹਾਡੇ ਵੀ ਸੁਝਾਅ ਲਵਾਂਗੇ। ਇਹ ਸੰਪਰਕ ਦਾ ਮਤਲਬ ਹੈ ਕਿ ਤੁਹਾਡੇ ਨਾਲ ਸੰਪਰਕ ਕਾਇਮ ਕਰਨਾ, ਤੁਹਾਡਾ ਪੁਲਿਸ ਨਾਲ ਸੰਪਰਕ ਹੋਵੇ। ਇੱਕ ਕੁਛ ਮੇਰਾ
ਨੂੰ ਸਮਝਦੇ ਹੋਏ ਉਹਨਾਂ ਨਾਲ ਕਿੱਦਾਂ ਅਸੀਂ ਉਹਨਾਂ ਨੂੰ ਹੋਰ ਇੰਪਰੂਵ ਕਰ ਸਕਦੇ ਹਾਂ, ਉਹਦੇ ਲਈ ਇੱਕ ਪ੍ਰੋਗਰਾਮ ਇਨੀਸ਼ੀਏਟ ਕੀਤਾ ਗਿਆ ਹੈ। ਇਸ ਪ੍ਰੋਗਰਾਮ ਦਾ ਪ੍ਰੋਗਰਾਮ ਦਾ ਨਾਮ ਸੰਪਰਕ ਹੈ, ਜਿਵੇਂ ਕਿ ਪਿੱਛੇ ਬੋਰਡ ਵੀ। ਹਰ ਇੱਕ ਘਰ ਤੱਕ ਪਹੁੰਚਣ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਹ ਮੁਹਿੰਮ ਕੀਤੀ ਗਈ ਹੈ ਕਿ ਅਸੀਂ ਹਰ ਇੱਕ ਦੇ ਦਰਵਾਜ਼ੇ ਤੱਕ ਪਹੁੰਚ ਸਕੀਏ। ਸਾਡੀ ਜੋ ਸਾਡੀ ਪੁਲਿਸ ਪ੍ਰੋਗਰਾਮ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤਾ ਗਿਆ ਹੈ ਤੇ ਈਵਨ ਇਹਦਾ ਇੱਕ ਕੈਲੰਡਰ ਛਪਿਆ ਹੈ ਸਾਡੇ ਜਲੰਧਰ।
ਨਸ਼ੇ ਨੂੰ ਰੋਕਥਾਮ ਵਾਸਤੇ ਇੱਕ ਮੁਹਿੰਮ ਚਲਾਈ ਗਈ ਆ, ਜਿਸ ਦਾ ਨਾਮ ਰੱਖਿਆ ਗਿਆ ਵਾ ਸੰਪਰਕ। ਬਹੁਤ ਵਧੀਆ।
ਦੋ ਮਿੰਟ ਵਾਸਤੇ ਅਸ਼ਵਨੀ ਕੋਹਲੀ ਜੀ, ਸਾਬਕਾ ਪ੍ਰਧਾਨ ਤੇ ਮੈਂਬਰ।
ਮੇਰੇ ਪਰਮ ਮਿੱਤਰ ਆ, ਪਹਿਲਾਂ ਵੀ ਬਹੁਤ ਕੰਮ ਇਹਨਾਂ ਤੋਂ ਲਿੱਤੇ ਆ। ਸਾਡੇ ਨਕੋਦਰ ਦੀ, ਜਿਹਨਾਂ ਨੂੰ ਸਿੰਘਮ ਕਿਹਾ ਜਾਂਦਾ, ਅਮਨ ਐਸਐਚਓ ਸਿਟੀ। ਪਰ ਮੈਨੂੰ ਇੱਕ ਬੜਾ ਬੈਡ ਐਕਸਪੀਰੀਅੰਸ ਹੋਇਆ। ਮੈਂ ਸਿਵਲ ਹਸਪੀਟਲ 'ਚ ਕਿਸੇ ਪੇਸ਼ੈਂਟ ਦੇ ਚੈੱਕਅਪ ਲਈ ਗਿਆ ਤਾਂ ਕੁਦਰਤੀ ਉਹ ਸਾਈਡ ਤੋਂ ਬਾਹਰ ਨਿਕਲਦਾ ਪਿਆ ਸੀ। ਇੱਕ ਬੱਚੇ ਨੇ
ਨਮਸਕਾਰ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸੰਪਰਕ ਪ੍ਰੋਗਰਾਮ ਦੇ ਤਹਿਤ, ਪਰ ਹੁਣ ਕੁਝ ਖਾਸ ਹਾਲਾਤਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹਾਂ।
ਤੇ ਨਾਲ ਸਿਟੀ ਸਾਹਿਬ ਸਾਹਿਬ ਤੇ ਮੇਰੇ ਵੱਡੇ ਵੀਰ ਅਸ਼ਵਨੀ ਜੀ ਕੋਹਲੀ ਸਾਹਿਬ ਬੈਠੇ ਆ ਤੇ ਮੈਂ ਗੁਰਦੇਵ
ਭਾਈ ਦੇਖ।
ਆ ਵੀ ਕਰ ਦੋ ਸਾਈਡ।
ਅੱਜ ਜਿਹੜਾ ਸੰਪਰਕ ਪ੍ਰੋਗਰਾਮ ਰੱਖਿਆ ਗਿਆ ਸੀ, ਕੀ ਕਹਿਣਾ ਚਾਹੋਗੇ?
ਜੀ, ਇਹ ਸੰਪਰਕ ਪ੍ਰੋਗਰਾਮ ਜਿਹੜਾ ਹੈ, ਸਾਡੇ ਡੀਜੀਪੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸ਼ੁਰੂ ਕੀਤਾ ਗਿਆ ਹੈ, ਜਿਹਦੇ ਤਹਿਤ ਅ, ਜਿਹੜੇ ਪੁਲਿਸ ਡਿਪਾਰਟਮੈਂਟ ਦੇ ਅਫੀਸ਼ੀਅਲਸ ਹਰ ਲੈਵਲ ਤੇ, S H O level, D S P level, S P, S S P level ਤੇ ਜਿਹੜੇ ਆ, ਇਹ ਜਾ ਕੇ ਤੇ ਪਬਲਿਕ ਦੇ ਨਾਲ ਸੰਪਰਕ ਕਰ ਅ, ਕਰਦੇ ਨੇ ਔਰ ਜਿਹਦੇ ਵਿੱਚ ਕਿ ਪਬਲਿਕ ਦੇ ਸੁਝਾਅ ਲਏ ਜਾਂਦੇ ਆ ਔਰ ਜਿਹੜੇ ਮਾੜੇ ਅਨਸਰ ਹੈ, ਨਸ਼ਾ ਵੇਚਣ ਵਾਲੇ, ਕੋਈ ਹੋਰ ਗੁੰਡਾਗਰਦੀ ਕਰਨ ਵਾਲੇ, ਉਹਨਾਂ ਨੂੰ ਇਹ ਯਕੀਨ ਦਿਵਾਇਆ ਜਾਂਦਾ ਵੀ ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਉਹ ਦੇਣਗੇ, ਭਾਵੇਂ ਉਹ ਇਨਫੋਰਮੇਸ਼ਨ ਲਿਖਤੀ ਹੋਵੇ ਜਾਂ ਕੋਈ ਫੋਨ ਤੇ ਹੋਵੇ, ਟੈਲੀਫੋਨਿਕਲੀ ਹੋਵੇ, ਪਰਸਨਲੀ ਮਿਲ ਕੇ ਹੋਵੇ, ਦੇਣਗੇ, ਉਹ ਗੁਪਤ ਰੱਖੀ ਜਾਵੇਗੀ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ, ਸਾਰੇ ਜਿਹੜੇ ਕ੍ਰਾਈਮਸ ਹੈ, ਇਹ ਖਤਮ ਕੀਤੇ ਜਾਣਗੇ।
ਸਰ, ਸੰਪਰਕ ਪ੍ਰੋਗਰਾਮ ਦਾ ਕਿੰਨਾ ਕੁ ਜਿਹੜਾ ਰਿਸਪੌਂਸ ਮਿਲ ਰਿਹਾ?
ਅ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ ਅ, ਸੰਪਰਕ ਪ੍ਰੋਗਰਾਮ ਦਾ। ਇਹਦੇ ਤਹਿਤ ਸਾਨੂੰ ਕਾਫੀ ਇਨਫੋਰਮੇਸ਼ਨਸ ਜਿਹੜੀਆਂ ਇਨਪੁਟਸ ਆ ਰਹੀਆਂ, ਜਿਨ੍ਹਾਂ ਤੇ ਕੰਮ ਕਰਕੇ ਅਸੀਂ ਜਿਹੜੇ ਨਸ਼ਾ ਜਾਂ ਹੋਰ ਜਿਹੜੀ ਗੁੰਡਾਗਰਦੀ ਹੈ, ਉਹ ਬੰਦ ਕਰਵਾਉਣ ਦੇ ਵਿੱਚ ਕਾਫੀ ਸਹਾਇਕ ਹੋਏਗਾ।
ਇਹ ਲਗਾਤਾਰ ਚੱਲਣਗੇ ਇਸੇ ਤਰ੍ਹਾਂ ਹੀ?
ਜੀ ਹਾਂ, ਇਹ ਲਗਾਤਾਰ ਹੀ ਚੱਲੇਗਾ ਜੀ।